ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਐਵਰੀਵਨ, buongiorno tutti। ਕੀ ਹਾਲ ਚਾਲ ਆ ਜੀ? ਸਵੇਰ ਦੇਖੋ ਸਾਡੀ ਬਹੁਤ ਵਧੀਆ ਚੜ੍ਹ ਗਈ ਹੈ ਸਵੇਰ ਬਾਬੇ ਦੀ ਮਿਹਰ ਨਾਲ, ਅਤੇ ਸੂਰਜ ਆ ਗਿਆ ਸਾਡੇ ਸਿਰ 'ਤੇ ਅਤੇ ਅਸੀਂ ਉੱਠ ਪਏ ਆਪਣਾ ਕੰਮ ਕਰਨ ਦੇ ਲਈ। ਆਓ ਤੁਹਾਨੂੰ ਦਿਖਾਈਏ ਘੋੜੇ ਬਾਹਰ ਕੱਢਿਓ। ਆਹ ਦੇਖੋ ਜੀ, ਇਹ ਪਿੱਛੇ ਸਾਡੀਆਂ ਹੈਗੀਆਂ ਪਾਦਕਾਂ, ਜਿਹ 'ਚ ਆਪਾਂ ਆਪਣੇ ਘੋੜੇ ਬਾਹਰ ਕੱਢ ਦਿੱਤੇ ਆ ਸਾਰੇ ਹੀ। ਠੀਕ ਆ ਜੀ, ਇਹ ਸਾਰੇ ਘੋੜੇ ਆਪਣੇ ਬਾਹਰ ਆਪਣਾ ਆਨੰਦ ਲੈ ਰਹੇ ਆ। ਖੁੱਲ੍ਹੇ ਦੇ ਵਿੱਚ ਨਹੀਂ ਫਿਰਨਾ, ਦੌੜਨਾ, ਭੱਜਣਾ ਇਹ ਨਹੀਂ। ਅਤੇ ਤੁਸੀਂ ਦੇਖ ਸਕਦੇ ਆ ਪਿੱਛੇ ਵਿਊ ਵੀ ਬਹੁਤ ਵਧੀਆ ਆਪਣੇ ਸਤਾਲੇ ਦਾ। ਦੇਖੋ ਦਰਖਤ ਹੀ ਦਰਖਤ ਆ, ਪਹਾੜ ਆ, ਬਹੁਤ ਸੋਹਣਾ ਵਿਊ ਆ ਅਤੇ ਬਹੁਤ ਵਧੀਆ ਲੱਗਦਾ ਸਵੇਰੇ ਸਾਨੂੰ ਵੀ ਜਦੋਂ ਅਸੀਂ ਉੱਠ ਕੇ ਇੱਥੇ ਕੰਮ ਕਰਨਾ ਸਟਾਰਟ ਕਰਦੇ ਹਾਂ। ਬਹੁਤ ਵਧੀਆ ਵਿਊ ਆ, ਤੁਸੀਂ ਦੇਖ ਸਕਦੇ ਹੋ। ਲੋਕੀ ਤਰਸਦੇ ਇੱਦਾਂ ਦਾ ਵਿਊ ਦੇਖਣ ਨੂੰ। ਮਾਲਕ ਦੀ ਕਿਰਪਾ ਨਾਲ ਆਪਾਂ ਰੋਜ਼ ਇੱਥੇ ਘੁੰਮੀਦਾ ਫਿਰੀਦਾ ਜਾਨਵਰਾਂ ਦੇ ਵਿੱਚ। ਬਹੁਤ ਵਧੀਆ ਚੀਜ਼ ਆ। ਦੇਖੋ ਆਨੰਦ ਮਾਣਦੇ ਘੋੜੇ ਪੂਰਾ ਆਪਣਾ। ਅਤੇ ਦੇਖ ਸਕਦੇ ਆ ਬਹੁਤ ਵੱਡੀ ਬਾਤ ਆ, ਘੱਟੋ ਘੱਟ ਨਹੀਂ ਦੋ ਕਿੱਲਿਆਂ ਦੇ ਵਿੱਚ ਹੋਣੀ ਆ। ਅਤੇ ਬਾਕੀ ਚਲੋ ਅੱਗੇ ਆਪਾਂ ਤੁਹਾਨੂੰ ਛੋਟੇ ਘੋੜੇ ਦਿਖਾਉਂਦੇ ਹਾਂ। ਆਹ ਸਾਡੇ ਫੈਕਟੋਰੀਆ ਆ, ਇੱਥੇ ਅਸੀਂ ਜਿੱਦਾਂ ਕਹਿ ਲਓ ਵੀ ਛੋਟੇ ਘੋੜੇ ਰੱਖੇ ਆ, ਜਿੱਦਾਂ ਪੋਨੀਆਂ ਕਹਿ ਦਿੰਦੇ ਆ। ਅਤੇ ਬਹੁਤ ਵਧੀਆ। ਆਹ ਦੇਖੋ, ਆਹ ਛੋਟਾ ਘੋੜਾ ਅਤੇ ਇੱਥੋਂ ਸ਼ੁਰੂ ਹੁੰਦਾ ਆ ਅਤੇ ਅੱਗੇ ਵੀ ਦਿਖਾਉਂਦੇ ਆ ਤੁਹਾਨੂੰ। ਅੱਗੇ ਤੁਸੀਂ ਦੇਖ ਸਕਦੇ ਆ ਛੋਟੇ ਆ, ਬਿਲਕੁਲ ਛੋਟੇ, ਬਹੁਤ ਪਿਆਰੇ ਆ। ਇਹ ਛੋਟੇ ਬੱਚਿਆਂ ਲਈ ਹੁੰਦੇ ਆ, ਜਿੱਦਾਂ ਬਿਲਕੁਲ ਹੀ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਦੇ ਲਈ ਹੁੰਦੇ ਆ, ਉਹਨਾਂ ਦੇ ਮਤਲਬ ਕਿ ਉਹਨਾਂ ਨੂੰ ਉੱਤੇ ਘੁਮਾਉਣ ਨੂੰ, ਝੂਟੇ ਦੇਣ ਨੂੰ, ਇਹ ਉਹਨਾਂ ਲਈ ਹੁੰਦੇ ਆ ਜਿੱਦਾਂ। ਅਤੇ ਇਹਨਾਂ ਤੋਂ ਥੋੜ੍ਹਾ ਜਿਹਾ ਬੱਚਿਆਂ ਨੂੰ ਡਰ ਜਿਹਾ ਨਿਕਲਦਾ। ਅੱਗੇ ਆਹ ਦੇਖੋ ਛੋਟੇ ਜੰਮੇ, ਥੋੜ੍ਹਾ ਟਾਈਮ ਹੀ ਹੋਇਆ ਇਹਨਾਂ ਨੂੰ ਹਜੇ। ਬਹੁਤ ਵਧੀਆ ਦੇਖੋ ਪਏ। ਅਤੇ ਬਾਕੀ ਤੁਹਾਨੂੰ ਅੰਦਰ ਦਾ ਵਿਊ ਦਿਖਾਉਂਦੇ ਆ, ਅੰਦਰ ਆਪਾਂ ਜਿੱਥੇ ਸਫਾਈ ਕਰਦੇ ਬਾਕਸਾਂ ਦੀ। ਆਹ ਦੇਖੋ ਜੀ, ਆਹ ਹੈਗਾ ਪੋਨੀ ਕਲੱਬ ਬੁਸਕੇਤੋ। ਇਹਦੇ ਆਪਾਂ ਅੰਦਰ ਜਾਂਦੇ ਹਾਂ। ਦੇਖੋ ਆਹ ਘੋੜੇ ਖੜ੍ਹੇ ਆ ਇੱਥੇ, ਇਹ ਪੋਨੀਆਂ ਸਾਰੀਆਂ। ਦੇਖੋ ਇਨਾਮ ਜਿੱਤੇ ਉਹਨਾਂ ਦੇ ਗੇਟਾਂ ਦੇ ਬਾਹਰ ਲੱਗੇ ਉਹ ਇਨਾਮ। ਅਤੇ ਆਹ ਆਪਾਂ ਛੋਟਾ ਜਿਹਾ ਟਰੈਕਟਰ ਰੱਖਿਆ ਜਿਹਦੇ ਨਾਲ ਆਪਾਂ ਸਫਾਈ ਕਰੀਦੀ ਆ। ਅਤੇ ਆਪਾਂ ਤਿੰਨ ਮੁੰਡੇ ਆ ਜਿਹੜੇ ਰੋਜ਼ ਇਹਨਾਂ ਦੀ ਸਫਾਈ ਕਰੀਦੀ ਆ। ਆਹ ਤੁਹਾਡਾ ਭਰਾ ਲੱਗਾ ਕੰਮ ਕਰਨ। ਆਹ ਰੱਸੀ ਲਾ ਲਈ ਦੀ ਮੂਹਰੇ ਤਾਂ ਕਿ ਘੋੜਾ ਬਾਹਰ ਨਾ ਨਿਕਲੇ, ਅਤੇ ਲਾ ਕੇ ਆਪਣਾ ਕੰਮ ਕਰੀਦਾ। ਆਹ ਦੇਖੋ ਹੁਣ ਬਾਕਸ 'ਚ ਮੈਂ ਵੜਿਆ, ਘੋੜਾ ਵੀ ਤੁਸੀਂ ਦੇਖ ਸਕਦੇ ਆ ਆਪਣਾ ਉਹ ਖੜ੍ਹਾ ਵਾ। ਅਤੇ ਦੇਖੋ ਇੱਦਾਂ ਪਰਾਲੀ ਜਿਹੜੀ ਸਾਫ਼ ਆ ਉਹਨੂੰ ਪਰੇ ਕਰ ਲੈਣਾ, ਜਿਹੜੀ ਗੰਦ ਜਿੱਥੇ ਉਹਨੇ ਕੀਤੀ ਆ ਗੰਦ ਪਾਇਆ ਉਹ ਚੱਕ ਕੇ ਆਪਾਂ ਬਾਹਰ ਸਿੱਟ ਦੇਣਾ। ਠੀਕ ਆ ਜੀ। ਅਤੇ ਬਾਕੀ ਘੋੜਾ ਕੁਛ ਨਹੀਂ ਕਹਿੰਦਾ ਹੈਗਾ, ਘੋੜੇ ਗਿੱਝੇ ਹੋ ਆ, ਘੋੜਿਆਂ ਨੇ ਆਪਣਾ ਕੰਮ ਮਤਲਬ ਕਿ ਦੇਖਦੇ ਰਹਿਣਾ। ਦੇਖੋ ਸਫਾਈ ਹੁੰਦੀ ਵੀ ਆ ਉਹਨਾਂ ਦੀ। ਅਤੇ ਘੋੜੇ ਬਹੁਤ ਸਿਆਣੇ ਆ, ਬਹੁਤ ਸ਼ਾਂਤ ਘੋੜੇ ਆ, ਕੋਈ ਕੁਛ ਨਹੀਂ ਕਹਿੰਦਾ ਹੈਗਾ। ਅਤੇ ਆਪਣੇ ਮੁੰਡੇ ਕਈ ਡਰਦੇ ਆ ਵੀ ਘੋੜੇ ਮਾਰਨ ਨਾ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਅਤੇ ਆਹ ਦੇਖੋ ਸਾਰੀ ਸਫਾਈ ਇਹਨਾਂ ਦੀ ਆਹ ਮਤਲਬ ਕਿ ਆਹ ਇਹਨਾਂ ਦੀ ਘੋੜਿਆਂ ਦਾ ਕੰਮ ਇਟਲੀ ਦੇ ਵਿੱਚ ਇਹੀ ਆ ਵੀ ਇਹਨਾਂ ਦੀ ਸਫਾਈ ਕਰਨੀ ਥੱਲਿਓਂ। ਠੀਕ ਆ ਜੀ, ਆਹ ਆਪਾਂ ਇਹਨਾਂ ਦੀ ਸਫਾਈ ਕੀਤੀ।
ਅਤੇ ਸਾਰਾ ਉਹ ਦੇਖੋ ਘੋੜਾ ਪਿੱਛੇ ਨੂੰ ਘੁੰਮ ਗਿਆ ਆਪ ਹੀ, ਆਟੋਮੈਟਿਕ ਹੀ ਘੁੰਮਣਾ ਘੋੜੇ ਨੇ। ਅਤੇ ਬਾਕੀ ਇਹਨਾਂ ਨੂੰ ਰੋਜ਼ ਦਾ ਅਭਿਆਸ ਹੁੰਦਾ ਵੀ ਰੋਜ਼ ਘੁੰਮਦੇ ਆ ਘੋੜੇ, ਇੱਦਾਂ ਹੀ ਘੁਮਾਈਦੇ ਆ। ਅਤੇ ਆਹ ਦੇਖ ਸਕਦੇ ਤੁਸੀਂ ਸਫਾਈ ਹੋ ਗਈ, ਠੀਕ ਆ ਜੀ। ਅਤੇ ਇਹ ਬਾਕਸ ਆਪਣਾ ਇੱਦਾਂ ਸਾਫ਼ ਹੋ ਗਿਆ ਅਤੇ ਸਾਫ਼ ਕਰਕੇ ਆਪਾਂ ਰੱਖ ਲਿਆ, ਠੀਕ ਆ ਜੀ। ਜਿੱਦਾਂ ਹੀ ਆਪਾਂ ਸਾਫ਼ ਕੀਤਾ, ਲਓ ਜੀ ਆਪਣੇ ਥੋੜ੍ਹੇ ਜਿਹੇ ਐਕਸ਼ਨ ਚੱਕੋ, ਇੱਦਾਂ ਵੀ ਹੋ ਜਾਂਦੀ, ਠੀਕ ਆ ਜੀ। ਅਤੇ ਬਾਕੀ ਤੁਹਾਨੂੰ ਹੁਣ ਦਿਖਾਉਂਦੇ ਹਾਂ ਇੱਕ ਹੋਰ ਬਾਕਸ, ਜਿੱਦਾਂ ਕਹਿ ਦਿੰਦੇ ਤਰੂਚਲੋ ਜਿਹੜੀ ਬੂਰੇ ਵਾਲੇ ਬਾਕਸ ਹੁੰਦੇ ਆ, ਇਹ ਵੀ ਬੂਰੇ ਵਾਲਾ ਬਾਕਸ ਆ, ਇਹ ਤੁਹਾਨੂੰ ਦਿਖਾਉਂਦੇ ਕਿੱਦਾਂ ਕਰੀਦਾ। ਆਹ ਦੇਖੋ, ਆਹ ਆਪਾਂ ਅੰਦਰ ਵੜ ਗਏ, ਰੱਸੀ ਲਾ ਲਈ। ਚਲੋ ਇਹ ਥੋੜ੍ਹਾ ਜਿਹਾ ਬਾਕਸ ਈਜੀ ਹੁੰਦਾ ਆ ਬਈ ਜਿੱਥੇ ਜਿੱਥੇ ਘੋੜੇ ਨੇ ਗੰਦ ਪਾਇਆ ਉੱਥੋਂ ਉੱਥੋਂ ਆਪਾਂ ਚੱਕ ਦਈਦਾ ਜਲਦੀ ਨਾ, ਅਤੇ ਵਧੀਆ ਹੁੰਦਾ। ਇਹ ਵੀ ਠੀਕ ਆ ਬਾਕਸ। ਪਰਾਲੀ ਵਾਲੇ ਥੋੜ੍ਹੇ ਤੁਹਾਨੂੰ ਤੁਸੀਂ ਦੇਖਿਆ ਔਖੇ ਆ, ਅਤੇ ਇਹ ਥੋੜ੍ਹਾ ਈਜੀ ਹੁੰਦਾ। ਇਹ ਉਹਨਾਂ ਘੋੜਿਆਂ ਦੇ ਥੱਲੇ ਪਾਈ ਜਾਂਦੀ ਜਿਨ੍ਹਾਂ ਨੂੰ ਪਰਾਲੀ ਤੋਂ ਪ੍ਰੋਬਲਮ ਹੁੰਦੀ ਆ ਘੋੜਿਆਂ ਨੂੰ ਕਿ ਉਹ ਖਾਣ ਨਾ, ਅਤੇ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ, ਉਹਦੇ ਕਰਕੇ ਫਿਰ ਉਹਨਾਂ ਦੇ ਥੱਲੇ ਬੂਰਾ ਪਾ ਦਈਦਾ। ਅਤੇ ਆਹ ਤੁਸੀਂ ਦੇਖ ਸਕਦੇ ਆ, ਇਹ ਵੀ ਹੋ ਗਿਆ ਬਾਕਸ ਆਪਣਾ ਸਾਫ਼। ਅਤੇ ਆਹ ਚੱਕੋ ਆਪਣੇ ਐਕਸ਼ਨ ਲੱਗਦੇ ਕਿ ਨਹੀਂ, ਇੱਦਾਂ ਹੁੰਦੀ ਆ। ਲਓ ਜੀ, ਸਤਿ ਸ੍ਰੀ ਅਕਾਲ ਹੋ ਗਈ ਸੀ। ਅਤੇ ਆਹ ਆਪਾਂ ਲੱਦ ਦਿੱਤਾ ਬਾਕਸ। ਬਾਕਸ ਲੱਦ ਕੇ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰਕੇ ਲੱਦ ਕੇ ਰੱਖ ਲਿਆ। ਆਪਾਂ ਇਹਨੂੰ ਲੈ ਜਾਣਾ ਹੁਣ ਬਾਹਰ। ਲਓ ਜੀ, ਕੱਢ ਲਿਆ ਜਮਜੂਤ ਜਮਦੂਤ ਦਾ ਝੋਟਾ ਬਾਹਰ ਅਤੇ ਲੈ ਆਂਦਾ ਇਹਨੂੰ ਅਸੀਂ ਬਾਹਰ। ਆਹ ਤੁਸੀਂ ਦੇਖ ਸਕਦੇ ਆ ਛੋਟਾ ਜਿਹਾ ਟਰੈਕਟਰ ਆ। ਚਲੋ ਜੀ, ਲੈ ਗਏ ਆਪਾਂ ਇਹਨੂੰ। ਇਹਨੂੰ ਹੁਣ ਆਪਾਂ ਸਿੱਟਾਂਗੇ ਉੱਥੇ ਬਾਹਰ ਲੈ ਜਾ ਕੇ। ਆਹ ਦੇਖਿਓ, ਲਾ ਮੁੰਡਿਆ ਬੈਕ ਟਰਾਲੀ, ਚੱਕ ਚੱਕ ਦੇ। ਆਹ ਲਓ ਜੀ, ਲੈ ਆਂਦੀ ਬੈਗ ਲਾ ਕੇ ਨੱਪਤਾ ਘੋੜਾ ਤੇ ਚਲ ਗਿਆ ਗੇਜ ਪਿੱਛੇ ਨੂੰ, ਸੁੱਟ ਦਿੱਤਾ ਆਪਾਂ ਇਹ ਸਾਰਾ ਹੀ ਸਮਾਨ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਆ। ਲਓ ਜੀ, ਇਹ ਅਸੀਂ ਕਰਤਾ ਖਾਲੀ। ਖਾਲੀ ਕਰਕੇ ਇਹਨੂੰ ਇਹਦੀ ਜਗ੍ਹਾ 'ਤੇ ਰੱਖਾਂਗੇ, ਠੀਕ ਹੈ ਜੀ। ਫੇਰ ਚੱਕਾਂਗੇ ਆਪਣਾ ਅਸਲੀ ਜਮਦੂਤ ਦਾ ਝੋਟਾ, ਠੀਕ ਹੈ ਜੀ। ਇਹ ਆ ਅਸਲੀ ਝੋਟਾ, ਇਹਨੂੰ ਚੱਕ ਲਿਆ ਆਪਾਂ। ਇਹਦੇ ਨਾਲ ਹੁਣ ਆਪਾਂ ਕਰਾਂਗੇ ਕੰਮ। ਅਤੇ ਲਓ ਜੀ, ਅਸੀਂ ਚੱਲੇ ਹਾਂ ਲੈ ਕੇ ਇਹਨੂੰ ਕੰਮ 'ਤੇ।
ਅਤੇ ਇਹ ਹੁੰਦਾ ਆ ਕਿ ਜਿਹੜਾ ਅਸੀਂ ਵੇਸਟ ਸਿੱਟਿਆ ਆ, ਉਹਨੂੰ ਆਪਾਂ ਚੱਕ ਕੇ ਉੱਤੇ ਸਿੱਟ ਦਈਏ, ਤਾਂ ਜੋ ਕੱਲ੍ਹ ਨੂੰ ਆਪਾਂ ਨੂੰ ਈਜੀ ਰਹੇ, ਕਿਉਂਕਿ ਕੱਲ੍ਹ ਨੂੰ ਵੀ ਆਪਾਂ ਕੰਮ ਕਰਨਾ ਅਤੇ ਕੱਲ੍ਹ ਨੂੰ ਵੀ ਆਪਾਂ ਇੱਥੇ ਇੱਦਾਂ ਹੀ ਵੇਸਟ ਆਪਾਂ ਲਿਆ ਲਿਆ ਅੰਦਰੋਂ ਸਿੱਟਣਾ ਵਾ। ਠੀਕ ਆ ਜੀ। ਅਤੇ ਆਹ ਤੁਸੀਂ ਦੇਖ ਸਕਦੇ ਆ, ਇਹਦੇ ਨਾਲ ਆਪਾਂ ਬਾਹਰ ਸਾਰਾ ਹੀ ਇਹਦੇ ਨਾਲ ਆਪਾਂ ਅੱਗੇ ਧੱਕ ਦਈਦਾ ਜਿੰਨਾ ਵੇਸਟ ਸਿੱਟਿਆ ਹੁੰਦਾ ਆ। ਇਹ ਜਦੋਂ ਫੁੱਲ ਹੋ ਜਾਂਦਾ ਆ, ਇਹਨੂੰ ਆਪਾਂ ਚੁਕਾ ਦਈਦਾ ਇੱਥੋਂ, ਕਿਉਂਕਿ ਉਹ ਦੂਜੇ ਟਰੱਕ ਆਉਂਦੇ ਆ ਵੱਡੇ, ਉਹ ਮਸ਼ੀਨਾਂ ਲੈ ਕੇ ਅਤੇ ਉਹਦੇ ਨਾਲ ਉਹ ਚੱਕ ਕੇ ਲੈ ਜਾਂਦੇ ਆ ਸਾਰੇ ਏ ਟੂ ਜ਼ੈਡ। ਠੀਕ ਹੈ ਜੀ। ਅਤੇ ਪਰ ਇਹ ਡਿਊਟੀ ਸਾਡੀ ਆ ਕਿ ਜਦੋਂ ਅਸੀਂ ਕੰਮ ਖਤਮ ਕਰਨਾ, ਉਸ ਤੋਂ ਬਾਅਦ 'ਚ ਅਸੀਂ ਮਤਲਬ ਕਿ ਇਹਨੂੰ ਸਹੀ ਤਰੀਕੇ ਨਾਲ ਅੱਗੇ ਧੱਕਣਾ, ਅਤੇ ਤਾਂ ਜੋ ਸਾਨੂੰ ਕੱਲ੍ਹ ਨੂੰ ਔਖਾਈ ਨਾ ਹੋਵੇ। ਇਹ ਤੁਸੀਂ ਦੇਖ ਸਕਦੇ ਆ ਬਿਲਕੁਲ। ਇਸ ਤੋਂ ਬਾਅਦ 'ਚ ਅਸੀਂ ਹੁਣ ਬਸ ਖਤਮ ਕਰ ਲਈਦਾ, ਇੱਥੇ ਸਾਡਾ ਕੰਮ ਖਤਮ ਹੁੰਦਾ। ਇਸ ਤੋਂ ਬਾਅਦ 'ਚ ਅਸੀਂ ਇਹਨੂੰ ਰੱਖ ਕੇ, ਖੜ੍ਹਾ ਕਰਕੇ ਅਤੇ ਸਤਿ ਸ਼੍ਰੀ ਅਕਾਲ ਹੋ ਜਾਂਦੀ ਸਾਡੀ, ਕੰਮ ਵੀ ਓਕੇ, ਬਾਏ।